ਪੰਜਾਬ ਵਿੱਚ ਲੱਗਣਗੇ ਨਵੇਂ ਸਮਾਰਟ ਮੀਟਰ, ਗੈਸ ਸਿਲੰਡਰ ਹੋਵੇਗਾ ਸਸਤਾ, ਆਈ ਵੱਡੀ ਅਪਡੇਟ। ਪੰਜਾਬ ਵਾਸੀਆਂ ਲਈ ਆਈ ਵੱਡੀ ਖਬਰ। ਅੱਜ ਦੀਆਂ ਵੱਡੀਆਂ ਖਬਰਾਂ ਸ਼ੁਰੂ ਕਰਨ ਤੋਂ ਪਹਿਲਾਂ ਗੁਜ਼ਾਰਿਸ਼ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਪੰਜਾਬ ਦੀਆਂ ਵੱਡੀਆਂ ਖਬਰਾਂ ਦੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਪੰਜਾਬ 'ਚ ਲਗਾਏ ਜਾਣ ਵਾਲੇ ਸਮਾਰਟ ਮੀਟਰਾਂ ਨੂੰ ਲੈ ਕੇ ਆਈ ਵੱਡੀ ਖਬਰ। ਪੰਜਾਬ ਵਿੱਚ ਲਗਾਏ ਜਾਣ ਵਾਲੇ ਸਮਾਰਟ ਮੀਟਰਾਂ ਸੰਬੰਧੀ ਇੱਕ ਮਹੱਤਵਪੂਰਨ ਜਾਣਕਾਰੀ ਸਾਹਮਣੇ ਆਈ ਹੈ। ਦਰਅਸਲ ਕੇਂਦਰੀ ਬਿਜਲੀ ਰਾਜ ਮੰਤਰੀ ਨੇ ਰਾਜ ਸਭਾ ਵਿੱਚ ਜਾਣਕਾਰੀ ਦਿੰਦੇ ਹੋਏ ਕਿਹਾ ਹੈ ਕਿ ਪੰਜਾਬ ਵਿੱਚ ਸਮਾਰਟ ਮੀ ਪੰਜਾਬ ਵਿੱਚ ਸਮਾਰਟ ਮੀਟਰ ਲਗਾਉਣ ਦੀ ਪ੍ਰਕਿਰਿਆ ਜ਼ੀਰੋ ਹੈ। ਉਹਨਾਂ ਨੇ ਦੱਸਿਆ ਕਿ ਪੰਜਾਬ ਵਿੱਚ ਉਨਾਨਵੇਂ ਲੱਖ ਸਮਾਰਟ ਮੀਟਰ ਮਨਜ਼ੂਰ ਕੀਤੇ ਗਏ ਹਨ, ਪਰ ਅੱਜ ਤੱਕ ਸੂਬੇ ਵਿੱਚ ਇੱਕ ਵੀ ਸਮਾਰਟ ਮੀਟਰ ਨਹੀਂ ਲਗਾਇਆ ਗਿਆ। ਤਾਂ ਦੇਖ ਸਕਦੇ ਹੋ ਇੱਥੇ ਇਹ ਗੱਲ, ਜੀ ਹਾਂ, ਇੱਥੇ ਇਹ ਗੱਲ ਵਿਸ਼ੇਸ਼ ਤੌਰ ਤੇ ਧਿਆਨ ਦੇਣ ਯੋਗ ਹੈ ਕਿ ਪੰਜਾਬ ਵਿੱਚ ਸਮਾਰਟ ਮੀਟਰਾਂ ਦਾ ਵੱਡਾ ਵਿਰੋਧ ਹੋ ਰਿਹਾ ਹੈ। ਕਿਸਾਨ ਸੰਗਠਨਾਂ ਨੇ ਸਪਸ਼ਟ ਤੌਰ ਤੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਪੰਜਾਬ ਵਿੱਚ ਕਿਤੇ ਵੀ ਸਮਾਰਟ ਮੀਟਰ ਲਗਾਏ ਜਾਂਦੇ ਹਨ ਤਾਂ ਸਰਕਾਰ ਨੂੰ ਸਖਤ ਵਿਰੋਧ ਦਾ ਸਾਹਮਣਾ ਕਰਨਾ ਪਵੇਗਾ। ਹਾਲਾਂਕਿ ਸਰਕਾਰ ਵੱਲੋਂ ਸਮਾਰਟ ਮੀਟਰ ਲਗਾਉਣ ਦੇ ਹੁਕਮ ਦਿੱਤੇ ਗਏ ਹਨ। ਤਾਂ ਦੇਖ ਸਕਦੇ ਹੋ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਜ਼ਾ ਖਬਰ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਸਮਾਰਟ ਮੀਟਰ ਜਿਹੜੇ ਨੇ ਕਿਤੇ ਕਿਤੇ ਲੱਗ ਚੁੱਕੇ ਹਨ, ਪਰ ਭਾਰੀ ਵਿਰੋਧ ਕਾਰਨ ਹੁਣ ਇਸ ਮਾਮਲੇ ਨੂੰ ਵੀ ਰੋਕ ਦਿੱਤਾ ਗਿਆ। ਤੁਹਾਨੂੰ ਦੱਸ ਦਈਏ, ਪੰਜਾਬ ਦੇ ਵਿੱਚ ਸਮਾਰਟ ਮੀਟਰਾਂ ਨੂੰ ਲੈ ਕੇ ਵੱਡੀ ਖਬਰ ਜਿਹੜੀ ਆ ਸਾਹਮਣੇ ਆ ਰਹੀ ਹੈ ਜੀ। ਵੱਡੀ ਖਬਰ ਇੱਕ ਹੋਰ ਸਾਹਮਣੇ ਆ ਰਹੀ ਹੈ, ਮਾਨ ਸਰਕਾਰ ਦਾ ਵੱਡਾ ਫੈਸਲਾ, ਪੰਜਾਬ ਦੇ ਲੋਕਾਂ ਨੂੰ ਇਸ ਬਿਮਾਰੀ ਲਈ ਮੁਫਤ 'ਚ ਮਿਲੇਗਾ ਇਲਾਜ, ਆਮ ਲੋਕਾਂ ਨੂੰ ਨਹੀਂ ਚੁੱਕਣਾ ਪਵੇਗਾ ਕਰਜ਼ਾ। ਪੰਜਾਬ ਦੇ ਲੋਕਾਂ ਦੇ ਲਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਵਿੱਚ ਆਮ ਲੋਕਾਂ ਦੀ ਸਿਹਤ ਸੰਬੰਧੀ ਮਾਨ ਸਰਕਾਰ ਨੇ ਇੱਕ ਹੋਰ ਵੱਡਾ ਅਤੇ ਇਤਿਹਾਸਕ ਕਦਮ ਚੁੱਕਿਆ। ਹੁਣ ਕੁੱਤੇ ਦੇ ਕੱਟਣ ਵਰਗੀ ਐਮਰਜੈਂਸੀ ਵਿੱਚ ਵੀ ਲੋਕਾਂ ਨੂੰ ਇਲਾਜ ਲਈ ਪ੍ਰਾਈਵੇਟ ਹਸਪਤਾਲਾਂ ਵਿੱਚ ਮਹਿੰਗੀਆਂ ਫੀਸਾਂ ਨਹੀਂ ਦੇਣੀਆਂ ਪੈਣਗੀਆਂ ਅਤੇ ਨਾ ਹੀ ਉਹਨਾਂ ਦੇ ਵੱਡੇ ਉਹਨਾਂ ਨੂੰ ਵੱਡੇ ਸਰਕਾਰੀ ਹਸਪਤਾਲਾਂ ਵਿੱਚ ਜਾਣਾ ਪਵੇਗਾ। ਸੂਬੇ ਭਰ ਦੇ ਮੁਹੱਲਾ ਕਲੀਨਿਕਾਂ ਵਿੱਚ ਹੁਣ ਐਂਟੀ ਰੇਬੀਜ਼ ਟੀਕਾ ਪੂਰੀ ਤਰ੍ਹਾਂ ਮੁਫਤ ਕਰ ਦਿੱਤਾ ਗਿਆ। ਤਾਂ ਦੇਖ ਸਕਦੇ ਹੋ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਜ਼ਾ ਖਬਰ ਦੇਖ ਸਕਦੇ ਹੋ ਮੁਹੱਲਾ ਕਲੀਨਿਕਾਂ ਦੇ ਵਿੱਚ। ਜੀ ਹਾਂ, ਹੁਣ ਤੱਕ ਇਹ ਸਹੂਲਤ ਜਿਹੜੀ ਹੈ ਹੁਣ ਤੱਕ ਇਹ ਸਹੂਲਤ ਸਿਰਫ ਜ਼ਿਲ੍ਹਾ ਸਬ ਡਿਵੀਜ਼ਨ ਪੱਧਰ 'ਤੇ ਹਸਪਤਾਲਾਂ ਵਿੱਚ ਤੱਕ ਸੀਮਿਤ ਸੀ, ਪਰ ਹੁਣ ਮੁਹੱਲਾ ਕਲੀਨਿਕਾਂ ਨੂੰ ਵੀ ਇਸ ਇਸ ਪੱਧਰ ਤੱਕ ਮਜ਼ਬੂਤ ਕਰ ਦਿੱਤਾ ਗਿਆ ਹੈ ਅਤੇ ਉੱਥੇ ਐਮਰਜੈਂਸੀ ਸਥਿਤੀਆਂ ਦਾ ਇਲਾਜ ਵੀ ਸੰਭਵ ਹੈ। ਪ੍ਰਾਈਵੇਟ ਹਸਪਤਾਲਾਂ ਵਿੱਚ ਇਹ ਐਂਟੀ ਰੇਬੀਜ਼ ਟੀਕਾ ਸਾਢੇ ਤਿੰਨ ਸੌ ਰੁਪਏ ਤੋਂ ਅੱਠ ਸੌ ਰੁਪਏ ਪ੍ਰਤੀ ਖੁਰਾਕ ਵਿੱਚ ਉਪਲਬਧ ਹੈ ਅਤੇ ਪੂਰੇ ਟੀਕਾਕਰਨ ਕੋਰਸ ਦੀ ਕੀਮਤ ਦੋ ਹਜ਼ਾਰ ਤੋਂ ਚਾਰ ਹਜ਼ਾਰ ਹੈ। ਹੁਣ ਇਹ ਪੂਰਾ ਜੋ ਕਿ ਸਰਕਾਰ ਦੁਆਰਾ ਇਹ ਜਿਹੜਾ ਮੁਫਤ ਕੀਤਾ ਗਿਆ ਜੀ। ਤਾਂ ਦੇਖੋ, ਤਾਂ ਜੋ ਕੋਈ ਵੀ ਵਿਅਕਤੀ ਸਮੇਂ ਸਿਰ ਇਲਾਜ ਤੋਂ ਵਾਂਝਾ ਨਾ ਰਹਿ ਸਕੇ। ਇਸ ਵੇਲੇ ਸੂਬੇ ਭਰ ਵਿੱਚ ਅੱਠ ਸੌ ਅੱਸੀ ਤੋਂ ਵੱਧ ਆਮ ਆਦਮੀ ਕਲੀਨਿਕ ਕਲੀਨਿਕ ਹਨ ਜੀ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਿਆ ਜਿਸ ਨੇ ਹਰ ਨਾਗਰਿਕ ਨੂੰ ਦਸ ਲੱਖ ਰੁਪਏ ਤੱਕ ਦਾ ਮੁਫਤ ਸਿਹਤ ਬੀਮਾ ਦੇਣ ਦਾ ਫੈਸਲਾ ਕੀਤਾ ਹੈ।
ਹੁਣ ਕੋਈ ਵੀ ਗਰੀਬ, ਕਿਸਾਨ, ਮਜ਼ਦੂਰ ਜਾਂ ਮੱਧ ਵਰਗੀ ਵਿਅਕਤੀ ਹਸਪਤਾਲ ਵਿੱਚ ਇਲਾਜ ਲਈ ਕਰਜ਼ਾ ਨਹੀਂ ਲਵੇਗਾ, ਸਰਕਾਰ ਸਾਰੇ ਖਰਚੇ ਸਹਿਣ ਕਰੇਗੀ। ਹੁਣ ਪੰਜਾਬ ਦੀ ਹਾਂ ਵੱਡੀ ਖਬਰ ਇੱਕ ਹੋਰ ਸਾਹਮਣੇ ਆ ਰਹੀ ਹੈ। ਮੰਡੀ 'ਚ ਵੱਧ ਹਿਮਾਚਲ ਪ੍ਰਦੇਸ਼ ਦੀ ਮੰਡੀ 'ਚ ਬੱਦਲ ਫਟਣ ਕਾਰਨ ਚਾਰ ਲੋਕਾਂ ਦੀ ਮੌਤ, ਜ਼ਮੀਨ ਖਿਸਕਣ ਕਾਰਨ ਮਲਬੇ ਹੇਠ ਦੱਬੇ ਕਈ ਵਾਹਨ। ਵੱਡੀ ਖਬਰ ਹਿਮਾਚਲ ਪ੍ਰਦੇਸ਼ ਤੋਂ ਸਾਹਮਣੇ ਆ ਰਹੀ ਹੈ ਜੀ। ਮੰਡੀ ਜ਼ਿਲ੍ਹੇ ਵਿੱਚ ਮੰਗਲਵਾਰ ਨੂੰ ਸਵੇਰੇ ਇੱਕ ਵਾਰ ਫਿਰ ਬੱਦਲ ਫਟਣ ਦੇ ਨਾਲ ਭਾਰੀ ਮੀਂਹ ਦੀ ਨੇ ਤਬਾਹੀ ਮਚਾ ਦਿੱਤੀ। ਜ਼ਮੀਨ ਖਿਸਕਣ ਅਤੇ ਮਲਬਾ ਡਿੱਗਣ ਦੀਆਂ ਘਟਨਾਵਾਂ ਕਾਰਨ ਸ਼ਹਿਰ ਦੀ ਜੀਵਨ ਰੇਖਾ ਠੱਪ ਹੋ ਗਈ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਜ਼ਾ ਖਬਰ ਇਸ ਵੇਲੇ ਤੁਸੀਂ ਦੇਖ ਸਕਦੇ ਹੋ। ਇਸ ਦੇ ਨਾਲ ਹੀ ਇਸ ਆਫਤ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ ਅਤੇ ਸਭ ਤੋਂ ਵੱਧ ਨੁਕਸਾਨ ਜੇਲ੍ਹ ਰੋਡ, ਹਸਪਤਾਲ ਰੋਡ ਤੇ ਹੋਇਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਜ਼ਾ ਖਬਰ ਇਸ ਵੇਲੇ ਤੁਸੀਂ ਜਿਹੜੀ ਹੈ ਦੇਖ ਸਕਦੇ ਹੋ। ਜ਼ਮੀਨ ਖਿਸਕਣ ਕਾਰਨ ਕੀਰਤਪੁਰ ਮਨਾਲੀ ਚਾਰ ਮਾਰਗੀ ਤੇ ਹੋਰ ਪਠਾਨਕੋਟ ਮੰਡੀ ਰਾਸ਼ਟਰੀ ਰਾਜਮਾਰਗ ਬੰਦ ਹੋ ਗਿਆ ਜੀ। ਭਾਰੀ ਮੀਂਹ ਤੋਂ ਬਾਅਦ ਮੰਡੀ ਸ਼ਹਿਰ ਵਿੱਚ ਦੇ ਮੁੱਖ ਇਲਾਕਿਆਂ ਵਿੱਚ ਮਲਬੇ ਦਾ ਹੜ੍ਹ ਆ ਗਿਆ। ਜੇਲ੍ਹ ਰੋਡ ਤੇ ਹਸਪਤਾਲ ਦੇ ਜਾਣ ਵਾਲੀ ਸੜਕ ਤੇ ਮਲਬਾ ਡਿੱਗਿਆ ਹੋਇਆ। ਸੈਣ ਇਲਾਕੇ ਵਿੱਚ ਮਲਬਾ ਘਰਾਂ ਦੇ ਨੇੜੇ ਪਹੁੰਚ ਗਿਆ, ਜਿਸ ਕਾਰਨ ਲੋਕਾਂ ਨੂੰ ਆਪਣੇ ਘਰਾਂ ਘਰ ਛੱਡ ਕੇ ਭੱਜਣਾ ਪਿਆ। ਤਾਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਬੁਰਾ ਹਾਲ ਜਿਹੜਾ ਉੱਥੇ ਹੋਇਆ ਹੋਇਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਜ਼ਾ ਖਬਰ ਇਸ ਵੇਲੇ ਤੁਸੀਂ ਜਿਹੜੀ ਹੈ ਦੇਖ ਸਕਦੇ ਹੋ। ਕਈ ਨਿੱਜੀ ਅਤੇ ਸਰਕਾਰੀ ਵਾਹਨ ਭਾਰੀ ਮਲਬੇ ਦੀ ਲਪੇਟ ਵਿੱਚ ਆ ਗਏ ਹਨ। ਲੋਕਾਂ ਨੇ ਭੱਜ ਕੇ ਆਪਣੀ ਜਾਨ ਬਚਾਈ। ਆਫਤ ਦੇ ਸਮੇਂ ਵਿੱਚ ਬਹੁਤ ਸਾਰੇ ਲੋਕ ਮੌਕੇ 'ਤੇ ਮੌਜੂਦ ਸਨ। ਜਿਵੇਂ ਉਹਨਾਂ ਨੇ ਮਲਬਾ ਡਿੱਗਦਾ ਦੇਖਿਆ ਤਾਂ ਆਪਣੀ ਜਾਨ ਬਚਾਉਣ ਲਈ ਇੱਧਰ ਉੱਧਰ ਭੱਜੇ। ਤਾਂ ਵੱਡੀ ਖਬਰ ਇੱਕ ਹੋਰ ਸਾਹਮਣੇ ਆ ਰਹੀ ਹੈ, ਇੱਕ ਅਗਸਤ ਤੋਂ ਹੋਣ ਜਾ ਰਹੇ ਹਨ ਵੱਡੇ ਬਦਲਾਅ। ਯੂ ਪੀ ਆਈ ਮੁਫਤ ਸਣੇ ਕ੍ਰੈਡਿਟ ਕਾਰਡ ਨਾਲ ਜੁੜੀ ਇਹ ਸੇਵਾਵਾਂ ਹੋਵੇਗੀ ਖਤਮ। ਅਗਸਤ ਦਾ ਮਹੀਨਾ ਸ਼ੁਰੂ ਹੋਣ ਵਾਲਾ ਹੈ। ਇੱਕ ਅਗਸਤ ਤੋਂ ਛੇ ਵੱਡੇ ਬਦਲਾਅ ਹੋਣ ਜਾ ਰਹੇ ਹਨ, ਜਿਨ੍ਹਾਂ ਦਾ ਅਸਰ ਆਮ ਆਦਮੀ 'ਤੇ ਪਵੇਗਾ। ਇਸ ਦੌਰਾਨ ਯੂ ਪੀ ਆਈ ਨਿਯਮਾਂ ਵਿੱਚ ਬਦਲਾਅ ਨਾਲ ਅਤੇ ਰਸੋਈ ਗੈਸ ਸਿਲੰਡਰ ਦੀਆਂ ਕੀਮਤਾਂ ਵਧਣ ਦੀ ਉਮੀਦ ਜਾਂ ਘਟਣ ਦੀ ਉਮੀਦ। ਆਓ ਦੇਖਦੇ ਹਾਂ ਅਗਲੇ ਮਹੀਨੇ ਤੋਂ ਕਿਹੜੇ-ਕਿਹੜੇ ਬਦਲਾਅ ਹੋਣ ਜਾ ਰਹੇ ਹਨ। ਜੀ ਹਾਂ, ਇੱਕ ਅਗਸਤ ਤੋਂ ਨਵੇਂ ਨਿਯਮ ਲਾਗੂ ਹੋਣਗੇ, ਜਿਸ ਦਾ ਅਸਰ ਆਮ ਲੋਕਾਂ ਦੀ ਜੇਬ ਦੇ ਉੱਤੇ ਪੈਂਦਾ ਹੋਇਆ ਨਜ਼ਰ ਆਵੇਗਾ। ਕੁਝ ਚੀਜ਼ਾਂ ਤੋਂ ਰਾਹਤ ਮਿਲ ਸਕਦੀ ਹੈ ਅਤੇ ਕੁਝ ਚੀਜ਼ਾਂ ਦੀ ਜਿਹੜੀ ਕੀਮਤ ਵੱਧ ਵੀ ਸਕਦੀ ਹੈ। ਅਸੀਂ ਗੱਲ ਕਰ ਰਹੇ ਹਾਂ ਯੂ ਪੀ ਆਈ ਵਿੱਚ ਹੋਣ ਜਾ ਰਹੇ ਹਨ ਵੱਡੇ ਬਦਲਾਅ। National Payments Corporation of India ਉਪਭੋਗਤਾ ਦੇ ਅਨੁਭਵ ਨੂੰ ਬਿਹਤਰ ਬਣਾਉਣ ਤੇ ਐਪਸ ਦੇ ਬੇਲੋੜੇ ਲੋਡ ਨੂੰ ਘਟਾਉਣ ਲਈ you Paytm, PhonePe ਅਤੇ ਗੂਗਲ ਪੇ ਵਰਗੀਆਂ ਯੂ ਪੀ ਆਈ ਐਪਸ ਵਿੱਚ ਇੱਕ ਸੀਮਾ ਨਿਰਧਾਰਤ ਕਰਨ ਜਾ ਰਹੀ ਹੈ। ਇਸ ਨਵੇਂ ਬਦਲਾਅ ਦੇ ਤਹਿਤ ਉਪਭੋਗਤਾ ਹੁਣ ਪੰਜਾਹ ਵਾਰ ਤੋਂ ਵੱਧ ਆਪਣੇ ਖਾਤੇ ਦੇ ਬਕਾਏ ਦੀ ਜਾਂਚ ਨਹੀਂ ਕਰ ਸਕਣਗੇ।
ਤਾਂ ਦੇਖ ਸਕਦੇ ਹੋ, ਇਸ ਐਪ ਦੇ ਬਣਾਉਣ ਤੋਂ ਬਾਅਦ, ਜੀ ਹਾਂ, ਦੇਖ ਸਕਦੇ ਹੋ, ਇਸ ਦੇ ਬਦਲਾਅ ਤੋਂ ਬਾਅਦ ਉਪਭੋਗਤਾ ਹੁਣ ਪੰਜਾਹ ਪੰਜਾਹ ਵਾਰ ਤੋਂ ਵੱਧ ਆਪਣੇ ਖਾਤੇ ਦੇ ਬਕਾਏ ਦੀ ਜਾਂਚ ਨਹੀਂ ਕਰ ਸਕਣਗੇ। ਇਸ ਤੋਂ ਇਲਾਵਾ ਉਪਭੋਗਤਾ ਇੱਕ ਐਪ ਤੋਂ ਦਿਨ ਵਿੱਚ ਸਿਰਫ ਪੱਚੀ ਵਾਰ ਬੈਂਕ ਖਾਤੇ ਦੇ ਵੇਰਵੇ ਦੇਖ ਸਕਣਗੇ। ਇਸ ਦੇ ਨਾਲ ਹੀ ਆਟੋ ਪੇ ਲਈ ਸਮਾਂ ਸਲਾਟ ਅਤੇ ਨਿਰਧਾਰਤ ਕੀਤੇ ਹਨ। ਤਾਂ ਦੇਖ ਸਕਦੇ ਹੋ, ਇਹ ਜਿਹੜੇ ਨਿਯਮ ਲਾਗੂ ਹੋਵੇਗਾ ਜੀ ਯੂ ਪੀ ਆਈ ਪੇਮੈਂਟਸ ਨੂੰ ਲੈ ਕੇ, ਜਿਹੜੇ ਆਪਾਂ ਗੂਗਲ ਪੇ, ਫੋਨ ਪੇ, ਪੇਟੀਐਮ ਵਗੈਰਾ ਕਰਦੇ ਹਾਂ। ਵੱਡੀ ਅਪਡੇਟ ਕੋਲ ਸਾਹਮਣੇ ਆ ਰਹੀ ਹੈ, ਐਲ ਪੀ ਜੀ ਕੀਮਤਾਂ ਵਿੱਚ ਬਦਲਾਅ। ਜੀ ਹਾਂ, ਤੇਲ ਮਾਰਕੀਟਿੰਗ ਕੰਪਨੀਆਂ ਹਰ ਮਹੀਨੇ ਘਰੇਲੂ ਅਤੇ ਵਪਾਰਕ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਸਮੀਖਿਆ ਕਰਦੀ ਹੈ। ਪਿਛਲੇ ਮਹੀਨੇ ਵਪਾਰਕ ਐਲ ਪੀ ਜੀ ਸਿਲੰਡਰ ਕੀਮਤਾਂ ਵਿੱਚ ਸੱਠ ਰੁਪਏ ਘਟਾਈ ਗਈ ਸੀ। ਇਸ ਨਾਲ ਉਮੀਦ ਜਤਾਈ ਜਾ ਰਹੀ ਹੈ ਕਿ ਹੁਣ ਇਸ ਵਾਰ ਘਰੇਲੂ ਗੈਸ ਸਿਲੰਡਰ ਦੀਆਂ ਕੀਮਤਾਂ ਘਟਣਗੀਆਂ। ਜਿਹੜਾ ਕਿ ਘਰਾਂ ਦੇ ਵਿੱਚ ਗੈਸ ਸਿਲੰਡਰ ਵਰਤਿਆ ਜਾਂਦਾ ਹੈ, ਹੁਣ ਉਹਨਾਂ ਦੀ ਕੀਮਤ ਘਟ ਸਕਦੀ ਹੈ ਅਤੇ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ ਅਤੇ ਗੈਸ ਸਿਲੰਡਰ ਹੋ ਸਕਦਾ ਸਸਤਾ। ਇੱਕ ਅਗਸਤ ਤੋਂ ਨਵੇਂ ਰੇਟ ਲਾਗੂ ਹੋਣਗੇ। ਪਿਛਲੇ ਕੁਝ ਮਹੀਨਿਆਂ ਤੋਂ ਐਲ ਪੀ ਜੀ ਸਿਲੰਡਰ ਦੀਆਂ ਕੀਮਤਾਂ ਵਿੱਚ ਲਗਾਤਾਰ ਉਤਰਾਅ ਚੜ੍ਹਾਅ ਜਾਰੀ ਹੈ, ਪਰ ਨੌ ਅਪ੍ਰੈਲ ਤੋਂ ਸੀ ਐਨ ਜੀ ਅਤੇ ਪੀ ਐਨ ਜੀ ਦੀ ਕੀਮਤਾਂ ਵਿੱਚ ਵੀ ਕੋਈ ਬਦਲਾਅ ਨਹੀਂ ਹੋਇਆ। ਇੱਕ ਅਗਸਤ ਤੋਂ ਇਹਨਾਂ ਦੀਆਂ ਕੀਮਤਾਂ ਵਿੱਚ ਵੀ ਬਦਲਾਅ ਹੋਣ ਦੀ ਸੰਭਾਵਨਾ ਹੈ, ਜੇਕਰ ਇਹਨਾਂ ਦੀਆਂ ਕੀਮਤਾਂ ਵੱਧਦੀਆਂ ਹਨ। ਜੀ ਹਾਂ, ਤਾਂ ਦੇਖ ਸਕਦੇ ਹੋ, ਐਸ ਬੀ I ਮੁਫਤ ਕ੍ਰੈਡਿਟ ਕਾਰਡ ਬੀਮਾ ਬੰਦ ਕਰਨ ਜਾ ਰਿਹਾ ਹੈ। ਜੇਕਰ ਤੁਸੀਂ ਵੀ State Bank of India card ਦੀ ਵਰਤੋਂ ਕਰਦੇ ਹੋ ਤੇ ਹਵਾਈ ਯਾਤਰਾ ਦੌਰਾਨ ਮੁਫਤ ਦੁਰਘਟਨਾ ਬੀਮੇ ਦਾ ਲਾਭ ਲੈ ਰਹੇ ਹੋ, ਤਾਂ ਤੁਹਾਡੇ ਲਈ ਵੱਡੀ ਖਬਰ ਹੈ। ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਤੋਂ ਬੈਂਕ ਨੇ ਆਪਣੇ ਕਈ ਕ੍ਰੈਡਿਟ ਕਾਰਡ ਰੂਪਾਂ ਵਿੱਚ ਮੁਫਤ ਹਵਾਈ ਦੁਰਘਟਨਾ ਬੀਮਾ ਕਵਰੇਜ ਬੰਦ ਕਰਨ ਜਾ ਰਿਹਾ ਜੀ। ਤਾਂ ਦੇਖ ਸਕਦੇ ਹੋ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਜਿਹੜੇ ਬਦਲਾਅ ਹੋਣ ਜਾ ਰਹੇ ਹਨ ਇੱਕ ਅਗਸਤ ਤੋਂ, ਐਸ ਬੀ I bank ਦੁਆਰਾ UCO bank, central bank, Allahabad bank ਵਰਗੇ ਬੈਂਕਾਂ ਨਾਲ ਸਾਂਝੇਦਾਰੀ ਵਿੱਚ ਇਲੀਟ ਪ੍ਰਾਈਮ ਕਾਰਡਾਂ ਦੇ ਪੰਜਾਹ ਲੱਖ ਰੁਪਏ ਤੋਂ ਇੱਕ ਕਰੋੜ ਰੁਪਏ ਤੱਕ ਦਾ ਮੁਫਤ ਹਵਾਈ ਦੁਰਘਟਨਾ ਬੀਮਾ ਕਵਰ ਪੇਸ਼ ਕੀਤਾ ਗਿਆ ਸੀ, ਜੋ ਕਿ ਹੁਣ ਬੰਦ ਹੋਣ ਜਾ ਰਿਹਾ ਹੈ। ਤਾਂ ਦੇਖ ਸਕਦੇ ਹੋ, ਇਸ ਸੰਬੰਧੀ ਵੱਡੀਆਂ ਅਪਡੇਟ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀਆਂ ਨੇ। ਹੋਰ ਜਾਣਕਾਰੀਆਂ ਜਾਣਨ ਦੇ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੀ ਬੈਲ ਆਈਕਨ ਦੀ ਘੰਟੀ ਦਬਾ ਲਿਓ, ਤਾਂ ਜੋ ਪੰਜਾਬ ਦੀਆਂ ਵੱਡੀਆਂ ਖਬਰਾਂ ਦੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਤਾਂ ਮਿਲਦੇ ਹਾਂ ਵੱਡੀ ਅਪਡੇਟ ਤਾਂ ਜਾਣਕਾਰੀ ਵਿੱਚ, ਤਦ ਤੱਕ ਲਈ ਧੰਨਵਾਦ ਜੀ ਸਾਰਿਆਂ ਦਾ।